moet jy nou doen ਇੱਦਾਂ ਜੀ ਇੱਦਾਂ ਜੀ ਕੱਲ ਜਿਹੜੇ ਸਾਡੇ ਐਸ ਐਚ ਯੂ ਤਲਵੰਡੀ ਨੇ ਉਹਨਾਂ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਉੱਥੇ ਇੱਕ ਤਲਵੰਡੀ ਏਰੀਏ ਦੇ ਵਿੱਚ ਇੱਕ ਮੈਰੇਜ ਪੈਲੇਸ ਹੈਗਾ ਕੋਹਿੰਨੂਰ ਮੈਰੇਜ ਪੈਲੇਸ ਦਾ ਉਹਦਾ ਨਾਮ ਹੈਗਾ ਜਿੱਥੇ ਕਿ ਇੱਕ ਇਲੀਗਲ ਜਿਹੜਾ ਸੱਟਾ ਖੇਡਣ ਵਾਲਾ ਕਸੀਨੋ ਟਾਈਪ ਵਿੱਚ ਐਕਟੀਵਿਟੀਜ਼ ਚੱਲ ਰਹੀਆਂ ਹੈਗੀਆਂ ਨੇ ਤਾਂ ਫਿਰ ਅਹੀ ਜਦੋਂ ਉੱਥੇ ਕੱਲ ਉਹਨਾਂ ਨੇ ਰੇਡ ਕੀਤਾ ਤਾਂ ਉਹਨਾਂ ਨੂੰ ਉੱਥੇ ਕਾਫੀ ਵੱਡੀ ਮਾਤਰਾ ਚ ਜਿੰਨੀ ਵੀ ਕਹਿੰਦੇ ਰਿਕਵਰੀ ਹੋਈ ਜਿਹੜੇ ਕਸੀਨੋ ਦਾ ਮਟੀਰੀਅਲ ਹੁੰਦਾ ਬੰਦਾ ਇਹ ਉਹਦੇ ਚ ਉਹਨਾਂ ਦੀ ਜਿਹੜੇ ਯੂਜ਼ ਕਰਦੇ ਨੇ ਜਿੱਦਾਂ ਉਹਨਾਂ ਦੀਆਂ ਗੀਟੀਆਂ ਹੁੰਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਅਲੱਗ-ਅਲੱਗ ਡੈਨੋਮੀਨੇਸ਼ਨ ਸੀ ਆ ਕਾਫੀ ਵੱਡੀ ਮਾਤਰਾ ਚ ਹੋਈ ਆ ਫਿਰ ਸ਼ਰਾਬ ਮਿਲੀ ਆ ਹਰਿਆਣੇ ਦੀ ਸ਼ਰਾਬ ਵੀ ਸਾਨੂੰ ਉਹਦੇ ਚ ਤੇ ਮਿਲੀ ਹੈਗੀ ਆ ਹੁੱਕਾ ਮਿਲਿਆ ਹੈਗਾ ਜੀ ਪੈਸੇ ਗਿਨਣ ਵਾਲੀ ਮਸ਼ੀਨ ਮਿਲੀ ਹੈਗੀ ਆ ਸੋ ਇਹ ਇਹ ਸਾਰੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ ਤੇ ਅਸੀਂ ਇੱਕ ਪਰਚਾ ਜਿਹੜਾ ਹੈਗਾ ਕਿ ਉਹ ਮੈਰਿਜ ਪੈਲੇਸ ਦਾ ਜਿਹੜਾ ਹੈਗਾ ਮਾਲਕ ਆ ਉਹਦੇ ਤੇ ਇਹ ਇੱਕ ਉਹਨਾਂ ਦੇ ਜਿਹੜੇ ਬਾਕੀ ਨਾਮ ਲੈ ਕੇ ਚਲਾਉਂਦੇ ਸੀ ਇੱਕ ਰਵੀ ਨਾਮ ਦਾ ਵਿਅਕਤੀ ਹੈਗਾ ਵਾ ਜਿਹੜਾ ਇਹ ਕੰਮ ਸਾਰਾ ਕਰਾਉਂਦਾ ਹੈਗਾ ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਹੈਗਾ ਤੇ ਦੋ ਬੰਦੇ ਅਸੀਂ ਫੜ ਫੜੇ ਵੀ ਕ੍ਰਿਟੀਕਲੀ ਸ਼ਹਿ ਵੀ ਸਰ ਰਵੀ ਅਗੇ ਇਸ ਤਰ੍ਹਾਂ ਇਦਾਂ ਹਜੇ ਤੱਕ ਪਰਚਾ ਦਰਜ ਹੋਇਆ ਜੀ ਹਜਰੇ ਦੀ ਤਫਤੀਸ਼ ਚੱਲ ਰਹੀ ਹੈਗੀ ਰਵੀ ਤਾਂ ਫੜਿਆ ਨਹੀਂ ਗਿਆ ਦੋ ਜਿਹੜੇ ਬੰਦੇ ਹੈਗੇ ਮੌਕੇ ਤੇ ਅਸੀਂ ਕਮਾਨ ਲੱਗ ਜਿਹੜਾ ਕਿ ਇਹ ਲਛਮਨ ਹੈਗਾ ਉਹਨੂੰ ਫੜਿਆ ਤੇ ਇੱਕ ਦੂਸਰਾ ਬੰਦਾ ਹੋਰ ਜੰਮਾ ਨਾਮ ਦਾ ਵਿਅਕਤੀ ਉਹਨੂੰ ਫੜਿਆ ਕੀ ਇਨਟੀਮੀਸ਼ਨ ਕੈਰੈਂਟ ਅੰਦਰ ਚੱਲ ਰਿਹਾ ਸਾਰੇ ਇਹ ਜੋ ਸਾਨੂੰ ਪਤਾ ਲੱਗਾ ਇਹ ਕਾਫੀ ਸਮੇ ਤੋਂ ਚੱਲ ਰਿਹਾ ਸੀ ਇਹ ਆਰਗੇਨਾਈਜ਼ ਕਰਦੇ ਸੀ ਕਸੀਨੋ ਲੱਜ ਪੈ ਇੱਧਰ ਜੀ ਕੱਲ ਜਿਹੜੇ ਸਾਡੇ ਐਸਐਚਯੂ ਤਲਵੰਡੀ ਨੇ ਉਹਨਾਂ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਉੱਥੇ ਇੱਕ ਤਲਵੰਡੀ ਏਰੀਆ ਦੇ ਵਿੱਚ ਇੱਕ ਮੈਰੇਜ ਪੈਲੇਸ ਹੈਗਾ ਕੋਈ ਨੂਰ ਮੈਰੇਜ ਪੈਲੇਸ ਦਾ ਉਹਦਾ ਨਾਮ ਹੈਗਾ ਜਿੱਥੇ ਕੀ ਇੱਕ ਇਲੀਗਲ ਜਿਹੜਾ ਸੱਟਾ ਖੇਡਣ ਵਾਲਾ ਕਸੀਨੋ ਟਾਈਪ ਵਿੱਚ ਐਕਟੀਵਿਟੀਜ਼ ਚੱਲ ਰਹੀਆਂ ਹੈਗੀਆਂ ਨੇ ਫਿਰ ਅਹੀ ਜਿੱਦੂ ਉੱਥੇ ਕੱਲ ਉਹਨਾਂ ਨੇ ਰੇਡ ਕੀਤਾ ਹੈ ਤਾਂ ਉਹਨੂੰ ਉੱਥੇ ਕਾਫੀ ਵੱਡੀ ਮਾਤਰਾ ਚ ਜਿਹੜੀ ਕਹਿੰਦੇ ਰਿਕਵਰੀ ਹੋਈ ਜਿਹੜੇ ਕਸੀਨੋ ਦਾ ਮਟੀਰੀਅਲ ਹੁੰਦਾ ਉਹ ਬੰਦਾ ਇਹ ਉਹਦੇ ਚੋਂ ਉਹਨਾਂ ਦੀਆਂ ਜਿਹੜੇ ਯੂਜ਼ ਕਰਦੇ ਨੇ ਜਿੱਦਾਂ ਉਹਨਾਂ ਦੀਆਂ ਗੀਟੀਆਂ ਹੁੰਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਅਲੱਗ-ਅਲੱਗ ਡਿਨੋਮੀਨੇਸ਼ਨਸ ਦੀਆਂ ਕਾਫੀ ਵੱਡੀ ਮਾਤਰਾ ਚ ਹੋਈ ਹੈ ਫਿਰ ਸ਼ਰਾਬ ਮਿਲੀ ਹੈ ਹਰਿਆਣੇ ਦੀ ਸ਼ਰਾਬ ਵੀ ਸਾਨੂੰ ਉਹਦੇ ਚ ਮਿਲੀ ਹੈਗੀ ਆ ਹੁੱਕਾ ਮਿਲਿਆ ਹੈਗਾ ਜੀ ਪੈਸੇ ਗਿਨਣ ਵਾਲੀ ਮਸ਼ੀਨ ਮਿਲੀ ਹੈਗੀ ਐ ਸੋ ਇਹ ਇਹ ਸਾਰੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ ਤੇ ਅਸੀਂ ਇੱਕ ਪਰਚਾ ਜਿਹੜਾ ਹੈਗਾ ਕਿ ਉਹ ਮੈਰਿਜ ਪੈਲੇਸ ਦਾ ਜਿਹੜਾ ਹੈਗਾ ਮਾਲਕ ਆ ਉਹਦੇ ਤੇ ਤੇ ਇੱਕ ਉਹਨਾਂ ਦੇ ਜਿਹੜੇ ਬਾਕੀ ਨਾਲ ਲੈ ਕੇ ਚਲਾਉਂਦੇ ਸੀ ਇੱਕ ਰਵੀ ਨਾਮ ਦਾ ਵਿਅਕਤੀ ਹੈਗਾ ਵਾ ਜਿਹੜਾ ਇਹ ਕੰਮ ਸਾਰਾ ਕਰਾਉਂਦਾ ਹੈਗਾ ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਹੈਗਾ ਦੋ ਬੰਦੇ ਸੀ ਫੜ ਪੜੇ ਪੋਲੀਟਿਕਲੀ ਸ਼ਹਿ ਵੀ ਸਰ ਰਵੀਰ ਗਿਆ ਇਸ ਤਰ੍ਹਾਂ ਇਦਾਂ ਹਜੇ ਤੱਕ ਪਰਚਾ ਦਰਜ ਹੋਇਆ ਜੀ ਹਜਰੇ ਦੀ ਤਫਤੀਸ਼ ਚੱਲ ਰਹੀ ਹੈਗੀ ਰਵੀ ਤਾਂ ਫੜਿਆ ਨਹੀਂ ਗਿਆ ਦੋ ਜਿਹੜੇ ਬੰਦੇ ਹੈਗੇ ਆ ਮੌਕੇ ਤੇ ਸੀ ਕਮਾਨ ਲੱਗ ਜਿਹੜਾ ਕਿ ਇਹ ਲਛਮਨ ਹੈਗਾ ਉਹਨੂੰ ਫੜਿਆ ਤੇ ਇੱਕ ਦੂਸਰਾ ਬੰਦਾ ਹੋਰ ਜੰਮਾ ਨਾਮ ਦਾ ਵਿਅਕਤੀ ਨੂੰ ਫੜਿਆ ਟੀਨਟੀਮੇਸ਼ਨ ਕਿੰਨੇ ਟਾਈਮ ਤੋਂ ਚੱਲ ਰਿਹਾ ਸਰ ਇਹ ਜੋ ਸਾਨੂੰ ਪਤਾ ਲੱਗਾ ਇਹ ਕਾਫੀ ਲੰਮ ਸਮੇ ਤੋਂ ਚੱਲ ਰਿਹਾ ਸੀ ਇਹ ਆਰਗੇਨਾਈਜ਼ ਕਰਦੇ ਸੀ ਕਿਸੇ ਨੂੰ ਨਾਲ ਤਲਵੰਡੀ ਸਾਬੋ ਸਰਦੂਲਗੜ੍ਹ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ ਸਮਾਰਟ ਕਲਾਸਰੂਮਸ ਐਕਸਪੀਰੀਐਂਸਡ ਐਂਡ ਡੈਡੀਕੇਟਿਡ ਵੈਲ ਕੁਆਲੀਫਾਈਡ ਟੀਚਿੰਗ ਸਟਾਫ ICSE ਪੈਟਰਨ ਹਾਈ ਟੈਕ ਕੰਪਿਊਟਰ ਲੈब्स ਸਪੈਸ਼ਲ ਇੰਗਲਿਸ਼ ਸਪੀਕਿੰਗ ਕਲਾਸੇਸ ਤਾਰਾ ਕਨਵੈਂਟ ਸਕੂਲ ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ